ਕਹਿੰਦੇ ਨੇ ਇੱਕ ਮਾਂ ਰੱਬ ਦਾ ਦੂਜਾ ਰੂਪ ਹੁੰਦੀ ਹੈ। ਤੋ ਆਪਣੇ ਬੱਚਿਆਂ ਦੀ ਪਹਿਲੀ ਅਧਿਆਪਕਾ ਹੁੰਦੀ ਹੈ ਜੋ ਉਸਨੂੰ ਬੋਲਣਾ ਸਿਖਾਉਂਦੀ ਹੈ, ਲਿਖਣਾ ਸਿਖਾਉਂਦੀ ਹੈ, ਤੁਰਨਾ ਸਿਖਾਉਂਦੀ ਹੈ। ਇੰਨਾ ਹੀ ਨਹੀਂ, ਇੱਕ ਧੀ ਦੇ ਲਈ ਤਾਂ ਉਹ ਇੱਕ ਰਕਸ਼ਾ ਕਵਚ ਤੋਂ ਘੱਟ ਨਹੀਂ ਹੁੰਦੀ ਹੈ। ਉਹ ਆਪਣੀ ਧੀ ਨੂੰ ਸਮਾਜ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਿਚਰਨਾ ਹੈ ਉਹ ਸਿਖਾਉਂਦੀ ਹੈ, ਕਿਵੇਂ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਹੈ ਉਹ ਸਿਖਾਉਂਦੀ ਹੈ। ਪਰ ਜੇਕਰ ਉਹੀ ਮਾਂ ਆਪਣੀ ਧੀ ਦੇ ਲਈ ਉਸਦੀ ਜਾਨ ਦੀ ਵੈਰੀ ਬਣ ਜਾਵੇ ਤਾਂ ਸੋਚੋ ਕੀ ਹੋਵੇਗਾ। ਦਰਅਸਲ ਅਜਿਹਾ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ ਜੋ ਕਿ ਵਾਕਈ ਹੈਰਾਨ ਕਰਕੇ ਰੱਖ ਦੇਣ ਵਾਲਾ ਹੈ, ਜਿੱਥੇ ਇੱਕ ਕਲਯੁਗੀ ਮਾਂ ਦੇ ਵੱਲੋਂ ਆਪਣੀ ਹੀ ਧੀ ਨੂੰ ਘਰ ਦੇ ਵਿੱਚ ਦੱਬ ਦਿੱਤਾ ਗਿਆ, ਸਿਰਫ ਇਸ ਲਈ ਕਿਉਂਕਿ ਸਮਾਜ ਦੇ ਵਿੱਚ ਉਸਦੀ ਬਦਨਾਮੀ ਨਾ ਹੋ ਸਕੇ। ਹਾਲਾਂਕਿ ਪੂਰਾ ਮਾਮਲਾ ਕੀ ਹੈ, ਕਿਉਂ ਇਸ ਔਰਤ ਦੇ ਵੱਲੋਂ ਅਜਿਹਾ ਕੀਤਾ ਗਿਆ, ਕਿਉਂ ਉਸਨੇ ਆਪਣੀ ਧੀ ਨੂੰ ਘਰ ਦੇ ਵਿਹੜੇ ਦੇ ਵਿੱਚ ਹੀ ਦੱਬ ਦਿੱਤਾ, ਉਹ ਸਾਰਾ ਕੁਝ ਦੱਸਦੇ ਹਾਂ। ਖਬਰ ਕਿੱਥੋਂ ਦੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਇਹ ਖਬਰ ਜਿਹੜੀ ਹੈ ਉਹ ਫਰੀਦਾਬਾਦ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇਸ ਦਸ ਮਹੀਨੇ ਪਹਿਲਾਂ ਲੜਕੀ ਦੇ ਨੂੰ ਦੱਬਿਆ ਗਿਆ ਸੀ ਇਸ ਕਲਯੁਗੀ ਮਾਂ ਦੇ ਵੱਲੋਂ ਤੇ ਉਸ ਤੋਂ ਬਾਅਦ ਹੁਣ ਉਸ ਦਾ ਪਿੰਜਰ ਜਿਹੜਾ ਪੁਲਿਸ ਦੇ ਹੱਥ ਲੱਗਿਆ। ਹਾਲਾਂਕਿ ਇਹ ਸਾਰਾ ਕੁਝ ਕਿਵੇਂ ਹੋਇਆ, ਕਿਵੇਂ ਸਾਰਾ ਕੁਝ ਖੁਲਾਸਾ ਹੋਇਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਇਸ ਕੁੜੀ ਦਾ ਪਿਓ ਜਦੋਂ ਆਪਣੀ ਧੀ ਦੇ ਨਾਲ ਇਸ ਪਿਓ ਦੀ ਗੱਲਬਾਤ ਨਹੀਂ ਹੋ ਰਹੀ ਸੀ, ਕਾਫੀ ਸਮੇਂ ਬਾਅਦ ਉਸ ਦੇ ਵੱਲੋਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਉਸ ਦੀ ਗੱਲਬਾਤ ਨਹੀਂ ਹੋ ਪਾ ਰਹੀ ਸੀ ਤਾਂ ਉਸ ਤੋਂ ਬਾਅਦ ਉਸ ਨੂੰ ਆਪਣੀ ਹੀ ਪਤਨੀ ਤੇ ਸ਼ੱਕ ਹੋਇਆ। ਸ਼ੱਕ ਹੋਣ ਤੋਂ ਬਾਅਦ ਉਸਨੇ ਈਮੇਲ ਦੇ ਜ਼ਰੀਏ ਜਿਹੜਾ ਹੈ ਪੁਲਿਸ ਨੂੰ ਸ਼ਿਕਾਇਤ ਕੀਤੀ। ਜਦੋਂ ਇਹ ਈਮੇਲ ਪੁਲਿਸ ਤੱਕ ਪਹੁੰਚਿਆ ਤਾਂ ਉਸ ਤੋਂ ਬਾਅਦ ਹਰਕਤ ਦੇ ਵਿੱਚ ਪੁਲਿਸ ਆਈ ਤੇ ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਹਾਲਾਂਕਿ ਜਾਂਚ ਪੜਤਾਲ ਮਗਰੋਂ ਜਿਹੜਾ ਹੈ ਇਸ ਔਰਤ ਦੇ ਵੱਲੋਂ ਸਭ ਕੁਝ ਸਾਰਾ ਕੁਝ ਜਿਹੜਾ ਸੱਚ ਆ ਉਹ ਦੱਸ ਦਿੱਤਾ ਗਿਆ। ਉਸ ਦੇ ਵੱਲੋਂ ਕਿਹਾ ਗਿਆ ਕਿ ਉਸਦੀ ਧੀ ਜਿਹੜੀ ਸੀ ਉਹ ਕਿਸੇ ਦੇ ਨਾਲ ਭੱਜ ਗਈ ਸੀ ਤੇ ਵਾਪਸ ਵੀ ਘਰੇ ਆਈ, ਪਰ ਜਦੋਂ ਉਹ ਵਾਪਸ ਆਈ ਤਾਂ ਉਸਦੇ ਵੱਲੋਂ ਘਰ ਦੇ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ। ਹਾਲਾਂਕਿ ਉਸ ਦੇ ਬਾਅਦ ਜਿਹੜਾ ਹੈ ਬਦਨਾਮੀ ਦੇ ਡਰੋਂ ਉਸਨੇ ਆਪਣੀ ਧੀ ਦੀ ਲਾਸ਼ ਨੂੰ ਘਰ ਦੇ ਵਿਹੜੇ ਦੇ ਵਿੱਚ ਹੀ ਦੱਬ ਦਿੱਤਾ। ਸੋ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਬੀਤੀ ਸੱਤ ਤਰੀਕ ਨੂੰ ਸਾਊਦੀ ਅਰਬ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਉਹਨਾਂ ਨੂੰ ਆਪਣੀ ਬੇਟੀ ਦੇ ਬਾਰੇ ਮੇਲ ਤੇ ਸ਼ਿਕਾਇਤ ਕੀਤੀ ਸੀ, ਜਿਸ ਤੇ ਉਹਨਾਂ ਨੇ ਉਸ ਦੀ ਪਤਨੀ ਤੋਂ ਪੁੱਛ ਪੜਤਾਲ ਕੀਤੀ ਤਾਂ ਉਸਨੇ ਦੱਸਿਆ ਕਿ ਉਸਦੀ ਬੇਟੀ ਜਿਹੜੀ ਆ ਉਹ ਨੌਕਰੀ ਕਰਦੀ ਸੀ, ਕਿਸੇ ਮੁੰਡੇ ਦੇ ਨਾਲ ਉਹ ਭੱਜ ਗਈ ਸੀ। ਹਾਲਾਂਕਿ ਉਹ ਵਾਪਸ ਵੀ ਆਈ ਸੀ, ਪਰ ਜਦੋਂ ਵਾਪਸ ਆਈ ਤਾਂ ਉਸਨੇ ਖੁਦਕੁਸ਼ੀ ਕਰ ਲਈ ਤੇ ਇਸ ਦੀ ਬਦਨਾਮੀ ਦੇ ਡਰੋਂ ਉਸਨੇ ਆਪਣੀ ਹੀ ਧੀ ਨੂੰ ਘਰ ਦੇ ਵਿੱਚ ਹੀ ਦਫਨਾ ਦਿੱਤਾ। ਪੁਲਿਸ ਨੇ ਦੱਸਿਆ ਹੈ ਕਿ ਤਾਹਿਰ ਜਿਹੜਾ ਸੀ, ਜੋ ਕੁੜੀ ਦਾ ਪਿਓ ਸੀ, ਉਹ ਪਿਛਲੇ ਅੱਠ ਦਸ ਸਾਲਾਂ ਤੋਂ ਸਾਊਦੀ ਅਰਬ ਦੇ ਵਿੱਚ ਰਹਿ ਰਿਹਾ ਹੈ ਤੇ ਉਸਨੇ ਅੱਠ ਉੱਤੇ ਉਸਦੇ ਅੱਠ ਬੱਚੇ ਨੇ, ਪਰ ਉਹਨਾਂ ਦਾ ਕੋਈ ਮੇਲਜੋਲ ਨਹੀਂ ਸੀ। ਪੁਲਿਸ ਅਧਿਕਾਰੀ ਨੇ ਇਹ ਵੀ ਦੱਸਿਆ ਹੈ ਕਿ ਮੁੱਢਲੀ ਜਾਂਚ ਅਜੇ ਜਿਹੜੀ ਹੈ ਉਹ ਬਾਕੀ ਹੈ। ਜਾਂਚ ਪੜਤਾਲ ਹੋਣ ਤੋਂ ਬਾਅਦ ਇਹ ਸਾਰਾ ਖੁਲਾਸਾ ਜਿਹੜਾ ਹੈ ਸਾਹਮਣੇ ਆਵੇਗਾ ਕਿ ਕਿਸ ਤਰੀਕੇ ਦੇ ਨਾਲ ਆਖਿਰਕਾਰ ਪੂਰੀ ਸੱਚਾਈ ਕੀ ਸੀ, ਕਿਉਂ ਇਸ ਕੁੜੀ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਸੀ ਜਾਂ ਫਿਰ ਉਸ ਨੂੰ ਮਾਰਿਆ ਹੀ ਗਿਆ ਸੀ ਤੇ ਕੀ ਕੁਝ ਸਾਹਮਣੇ ਆਵੇਗਾ ਉਹ ਜਾਂਚ ਪੜਤਾਲ ਤੋਂ ਬਾਅਦ ਹੀ ਨਿਕਲ ਕੇ ਸਾਹਮਣੇ ਆਵੇਗਾ। ਪਰ ਇੱਕ ਵਾਰ ਇਸ ਪੁਲਿਸ ਅਧਿਕਾਰੀ ਦਾ ਹੋਰ ਕੀ ਕੁਝ ਕਹਿਣਾ ਉਹ ਤੁਹਾਨੂੰ ਸੁਣਾਉਣੇ ਆ।